June 2024 ਦੀਆ ਖੁੱਲੀਆਂ ਬਾਜੀਆਂ ਜੀ। 14 ਜੂਨ 2024, ਦਿਨ ਹੈਗਾ ਸ਼ੁੱਕਰਵਾਰ ਜੀ। ਪਿੰਡ ਨਵਾਂ ਨੱਥੇਵਾਲਾ, ਫਰੀਦਕੋਟ ਜੀ। ਐਂਟਰੀ ਫੀਸ ਹੈਗੀ ਹੈ ਜੀ 1200 ਰੁਪਇਆ। ਪਹਿਲੇ ਨਾਮ ਹੈਗੇ ਤਿੰਨ ਕੱਪ ਜੀ, ਤਿੰਨਾਂ ਨੰਬਰਾਂ ਜਿੱਤ ਦਿੱਤੀ ਜਾਵੇਗੀ। ਫਿਰ ਆ ਗਿਆ ਜੀ ਪਿੰਡ ਇੰਦਰਗੜ੍ਹ, ਮੋਗਾ ਜੀ। 15 ਜੂਨ 2024 ਹੈ, ਦਿਨ ਆ ਗਿਆ ਜੀ ਸ਼ਨੀਵਾਰ। ਪਹਿਲਾ ਤੇ ਦੂਜਾ ਨਾਮ ਹੈਗੇ ਆ ਜੀ ਕੱਪ ਤੇ ਇਹਦੀ ਐਂਟਰੀ ਫੀਸ ਇਹਦੀ ਵੀ ਹੈਗੀ ਹੈ ਜੀ 1200 ਰੁਪਏ, ਖੁੱਲੀ ਬਾਜੀ ਹੈ ਜੀ। ਫਿਰ ਆ ਗਿਆ ਜੀ ਮਿਤੀ 14 ਜੂਨ 2024, ਖੁੱਲੀ ਬਾਜੀ। ਪਿੰਡ ਆ ਗਿਆ ਸੰਗਤਪੁਰਾ, ਸੋਢੀਆਂ। ਪਹਿਲਾ ਤੇ ਦੂਜਾ ਨਾਮ ਹੈਗੇ ਆ ਜੀ ਇੱਥੇ ਕੱਪ। ਐਂਟਰੀ ਫੀਸ ਇਹਦੀ ਵੀ 1200 ਰੁਪਈਆ ਜੀ, ਇਹ ਵੀ ਖੁੱਲੀ ਬਾਜੀ ਹੈ। ਫਿਰ ਆ ਗਿਆ ਜੀ ਮਿਤੀ 11 ਜੂਨ 2024, ਐਂਟਰੀ ਫੀਸ ਇਹਦੀ 1700 ਰੁਪਈਆ ਜੀ। 5 ਜੂਨ ਨੂੰ 700 ਰੁਪਈਆ ਐਂਟਰੀ ਲਈ ਜਾਵੇਗੀ ਜੀ। ਪਿੰਡ ਆ ਗਈ ਨੰਗਲ ਖੁਰਦ ਤੇ ਜ਼ਿਲ੍ਹਾ ਮਾਨਸਾ, 11 ਜੂਨ 2024। ਫਿਰ ਆ ਗਿਆ ਜੀ ਪਿੰਡ ਬਹਿਣੀਵਾਲ, ਮਾਨਸਾ ਜੀ। 1700 ਰੁਪਈਏ ਦੀ ਐਂਟਰੀ ਫੀਸ ਹੈ। ਪਹਿਲਾ ਨਾਮ ਕੂਲਰ ਆ ਜੀ, ਦੂਜਾ ਤੀਜਾ ਨਾਮ ਹੈਗਾ ਕੱਪ। 700 ਜਿੱਤ, 500 ਜਿੱਤ, 3 300 ਜਿੱਤ ਜੀ। 19/6/2024। ਫਿਰ ਆ ਗਿਆ ਜੀ ਪਿੰਡ ਰਾਮਪੁਰ, ਜਲੰਧਰ। ਮਿਤੀ ਆ ਗਈ 25 ਜੂਨ 2024, ਦਿਨ ਆ ਗਿਆ ਜੀ ਮੰਗਲਵਾਰ। ਐਂਟਰੀ ਫੀਸ ਇਹਦੀ ਹੈਗੀ 5000 ਰੁਪਏ। ਪਹਿਲਾ ਨਾਮ ਸਰਪ੍ਰਾਈਜ਼, ਦੂਜਾ ਨਾਮ ਮੋਟਰਸਾਈਕਲ, ਤੀਜਾ ਨਾਮ ਫਰਿੱਜ, ਚੌਥਾ ਨਾਮ ਵਾਧਾ। ਫਿਰ ਆ ਗਿਆ ਜੀ ਪਿੰਡ ਰਾਏਪੁਰ, 12 ਜੂਨ 2024। ਇਹਦੀ ਐਂਟਰੀ ਫੀਸ ਹੈਗੀ ਆ 1200 ਰੁਪਏ। ਪਹਿਲਾ ਨਾਮ ਕੱਪ ਆ ਜੀ ਤੇ ਦੂਜਾ ਤੇ ਤੀਜਾ ਨਾਮ ਵੀ ਕੱਪ ਆ। ਪਿੰਡ ਰਾਏਪੁਰ ਆ ਜੀ, ਇਹਦੀ ਵੀ ਐਂਟਰੀ 1200 ਰੁਪਈਆ, 12 ਜੂਨ 2024। ਫਿਰ ਆ ਗਿਆ ਜੀ ਪਿੰਡ ਮਹਿਲਾ ਕੋਠੇ, ਜ਼ਿਲ੍ਹਾ ਆ ਗਿਆ ਜੀ ਸੰਗਰੂਰ, ਨੇੜੇ ਮਹਿਲਾ ਚੌਂਕ। ਐਂਟਰੀ ਫੀਸ ਇਹਦੀ ਹੈਗੀ ਹੈ 1200 ਰੁਪਏ। ਮਿਤੀ 7 ਜੂਨ 2024 ਹੈ ਜੀ। ਕਾਪੀ ਤੇ ਹੈਗਾ ਸੁੱਖੀ ਕਡਿਆਲ, ਖੁੱਲੀ ਬਾਜੀ ਹੈ ਜੀ। ਫਿਰ ਆ ਗਈ ਜੀ ਐਂਟਰੀ ਫੀਸ 1200 ਰੁਪਈਆ ਇਹਦੀ ਵੀ। ਮਿਤੀ ਆ ਗਈ ਜੀ 13/6/2024। ਪਿੰਡ ਹੈਗਾ ਸਾਰੋਂ, ਸਾਰੋਂ ਪਿੰਡ ਹੈ ਜੀ। ਪਹਿਲਾ ਨਾਮ ਕੂਲਰ ਹੈ ਜੀ ਤੇ ਦੂਜਾ ਨਾਮ ਦੇਣਾ ਕੱਪ। ਦੂਜਾ ਤੀਜਾ ਨਾਮ ਦੋਨੇ ਕੱਪ ਆ ਗਏ, ਪਹਿਲਾ ਨਾਮ ਕੂਲਰ ਦੇਣਾ।
ਫਿਰ ਆ ਗਿਆ ਜੀ ਪਿੰਡ ਚਾੜਕੇ, ਜ਼ਿਲ੍ਹਾ ਆ ਗਿਆ ਜੀ ਜਲੰਧਰ। ਮਿਤੀ ਆ ਗਈ 18 ਜੂਨ 2024 ਆ ਗਿਆ ਜੀ, ਦਿਨ ਆ ਗਿਆ ਮੰਗਲਵਾਰ। ਐਂਟਰੀ ਫੀਸ ਇਹਦੀ ਹੈਗੀ ਆ 1700 ਰੁਪਏ। ਪਹਿਲਾ ਨਾਮ ਕੂਲਰ, ਦੂਜਾ ਨਾਮ ਪੱਖਾ ਤੇ ਤੀਜਾ ਨਾਮ ਹੈਗਾ ਜੀ ਛੱਤ ਵਾਲਾ ਪੱਖਾ। ਤਿੰਨ ਥਾਈਂ ਜਿੱਤ ਨਹੀਂ ਜੀ। ਫਿਰ ਆ ਗਿਆ ਪਿੰਡ ਠੂਠਿਆਂ ਵਾਲੀ, ਮਾਨਸਾ। ਮਿਤੀ ਆ ਗਈ 10 ਜੂਨ 2024 ਹੈ, ਦਿਨ ਹੈਗਾ ਜੀ ਬੁੱਧਵਾਰ ਤੇ ਐਂਟਰੀ ਫੀਸ ਇਹਦੀ ਹੈਗੀ ਆ 2200 ਰੁਪਇਆ। ਕੁੱਲ 60 ਕਬੂਤਰ ਐਂਟਰ ਕੀਤੇ ਜਾਣੇ ਆ ਜੀ, ਜਿੱਤ ਇੱਕ ਥਾਤੀ ਜਾਊਗੀ ਜੀ। ਫਿਰ ਆ ਗਿਆ ਜੀ ਪਿੰਡ ਕੜੈਲਾਂ, ਮਿਤੀ ਆ ਗਈ ਜੀ 10 ਜੂਨ 2024। ਐਂਟਰੀ ਫੀਸ ਇਹਦੀ 2200 ਰੁਪਈਏ, 40 ਕਬੂਤਰ ਐਂਟਰ ਕੀਤੇ ਜਾਣਗੇ ਜੀ। 7 ਤਰੀਕ ਨੂੰ 1000 ਰੁਪਈਆ ਪਹਿਲਾਂ ਫੜਿਆ ਜਾਊਗਾ ਜੀ। ਪਿੰਡ ਕੜੈਲ, ਜ਼ਿਲ੍ਹਾ ਆ ਗਿਆ ਜੀ ਬਠਿੰਡਾ ਇਹਦਾ। ਫਿਰ ਆ ਗਿਆ ਜੀ ਪਿੰਡ ਰਟੌਲ ਰੋਹੀ, ਜ਼ਿਲ੍ਹਾ ਆ ਗਿਆ ਜੀਰਾ। ਮਿਤੀ 12 ਜੂਨ 2024। ਪਹਿਲਾ ਤੇ ਦੂਜਾ ਨਾਮ ਇਹਦੇ ਹੈਗੇ ਆ ਜੀ ਕੱਪ ਤੇ ਐਂਟਰੀ ਫੀਸ ਇਹਦੀ ਹੈਗੀ ਆ 1200 ਰੁਪਇਆ। ਖੁੱਲ੍ਹੀ ਬਾਜੀ ਹੈ, ਪਰ 60 ਕਬੂਤਰ ਐਂਟਰ ਕਰਨਗੇ। ਫਿਰ ਆ ਗਿਆ ਜੀ 16/6/2024, ਐਂਟਰੀ ਫੀਸ ਆ ਗਈ 2200 ਰੁਪਇਆ। ਪਿੰਡ ਆ ਗਿਆ ਜੀ ਪੂਲੀ ਤੇ ਜ਼ਿਲ੍ਹਾ ਬਠਿੰਡਾ। ਪਹਿਲਾ ਤੇ ਦੂਜਾ ਨਾਮ ਹੈਗਾ ਜੀ ਦੋਨੇ ਕੱਪ। 1200 ਰੁਪਈਆ 12 ਜੂਨ ਨੂੰ ਫੜਿਆ ਜਾਵੇਗਾ ਜੀ। 13 ਜੂਨ 2024, ਦਿਨ ਆ ਗਿਆ ਜੀ ਵੀਰਵਾਰ। ਪਿੰਡ ਪੋਜੋ ਕੇ, ਜ਼ਿਲ੍ਹਾ ਫਿਰੋਜ਼ਪੁਰ ਜੀ। ਖੁੱਲ੍ਹੀ ਬਾਜੀ ਹੈ ਜੀ, ਚਾਹ ਦਾ ਰੋਟੀ ਦਾ ਕੋਈ ਖਾਸ ਪ੍ਰਬੰਧ ਨਹੀਂ ਹੋਵੇਗਾ ਅੱਜ। ਐਂਟਰੀ ਫੀਸ ਇਹਦੀ ਹੈਗੀ ਹੈ 1200 ਰੁਪਏ ਜੀ। ਫਿਰ ਆ ਗਏ ਜੀ ਪਿੰਡ ਸਾਫੂਵਾਲ ਮੋਗਾ, 16 ਜੂਨ ਆ ਗਈ ਜੀ। ਪਹਿਲਾ ਨਾਮ ਕੂਲਰ ਤੇ ਦੂਜਾ ਨਾਮ ਪੱਖਾ ਤੇ ਤੀਜਾ ਨਾਮ ਹੈਗਾ ਜੀ ਕੱਪ ਤੇ ਐਂਟਰੀ ਇਹਦੀ ਹੈਗੀ ਆ 2200 ਰੁਪਈਆ, 16 ਜੂਨ 2024 ਜੀ।